ਜੇਲ੍ਹਾਂ ਦੇ ਵਿੱਚ ਕੈਦੀਆਂ ਵੱਲੋਂ ਅਕਸਰ ਕਦੇ-ਕਦਾਈ ਅਜਿਹੀਆਂ ਕਾਢਾਂ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਕਿਸੇ ਨਾ ਕਿਸੇ ਤਰੀਕੇ ਜੇਲ੍ਹ ਵਿੱਚੋਂ ਫਰਾਰ ਹੋ ਜਾਣ, ਭੱਜ ਜਾਣ, ਪਰ ਬਹੁਤੀ ਵਾਰ ਉਹ ਆਪਣੀਆਂ ਅਜਿਹੇ ਕੰਮਾਂ ਦੇ ਵਿੱਚ ਕਾਮਯਾਬ ਨਹੀਂ ਹੁੰਦੇ। ਤੇ ਇੱਕ ਜੇਲ੍ਹ ਦੇ ਵਿੱਚ ਕੈਦੀਆਂ ਦਾ ਅਜਿਹਾ ਹੀ ਵੱਡਾ ਕਾਂਡ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦਾ ਭਾਂਡਾ ਭੰਨਿਆ ਗਿਆ। ਪੂਰਾ ਮਾਮਲਾ ਕੀ ਆ, ਤੁਹਾਨੂੰ ਦੱਸਦੇ ਹਾਂ। ਦਰਅਸਲ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਦੇ ਵਾਂਗ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਦੋ ਹ.ਵਾ.ਲਾ.ਤੀਆਂ ਨੇ ਪਖਾਨੇ ਵਿੱਚ ਸੁਰੰਗ ਪੱਟ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਹੈ ਅਤੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ ਰੂਟੀਨ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਜੇਲ੍ਹ ਦੇ ਪਖਾਨੇ ਵਿੱਚ ਇੱਟਾਂ ਪੱਟੀਆਂ ਹੋਈਆਂ ਸੀ ਅਤੇ ਇੱਕ ਸੁਰੰਗ ਪੁੱਟਣ ਦੀ ਤਿਆਰੀ ਕੀਤੀ ਜਾ ਰਹੀ ਸੀ। ਅਤੇ ਇਸ ਮਾਮਲੇ ਵਿੱਚ ਜੇਲ੍ਹ ਪ੍ਰਸ਼ਾਸਨ ਨੇ ਸਹਾਇਕ ਸੁਪਰਡੈਂਟ ਦੀ ਸ਼ਿਕਾਇਤ ਤੇ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਨੇ ਪ੍ਰੇਮਚੰਦ ਉਰਫ ਮਿਥੁਨ ਅਤੇ ਸਰਬ ਉਰਫ ਬਕਰੂ ਖਿਲਾਫ ਕੇਸ ਦਰਜ ਕਰਕੇ ਉਹਨਾਂ ਦੀਆਂ ਬੈਰਕਾਂ ਬਦਲ ਦਿੱਤੀਆਂ ਨੇ। ਪੁਲਿਸ ਨੂੰ ਮੁਲਜ਼ਮਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਉਣ ਦੀ ਤਿਆਰੀ ਕਰ ਰਹੀ ਹੈ ਤੇ ਪ੍ਰਾਪਤ ਜਾਣਕਾਰੀ ਅਨੁਸਾਰ ਮੁਲਜ਼ਮ ਮਿਥੁਨ ਖਿਲਾਫ ਗੁਰਦਾਸਪੁਰ ਤੇ ਸਰਬ ਖਿਲਾਫ ਐਸਬੀਐਸ ਨਗਰ ਦੇ ਥਾਣਾ ਦੇ ਵਿੱਚ ਚੋਰੀ ਦਾ ਕੇਸ ਦਰਜ ਹੈ ਤੇ ਜ਼ਮਾਨਤ ਨਾ ਮਿਲਣ ਕਰਕੇ ਦੋਵੇਂ ਲੰਬੇ ਸਮੇਂ ਤੋਂ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਐਨਬੀ ਵਾਰਡ ਦੀ ਬੈਰਕ ਨੰਬਰ ਪੰਜ ਵਿੱਚ ਬੰਦ ਨੇ। ਦੋਵਾਂ ਨੇ ਰਲ ਕੇ ਪਖਾਨੇ ਵਿੱਚੋਂ ਵੱਡੀ ਗਿਣਤੀ ਇੱਟਾਂ ਪੁੱਟ ਲਈਆਂ ਤੇ ਜੇਕਰ ਛੇਤੀ ਇਸ ਬਾਰੇ ਪਤਾ ਨਾ ਲੱਗਦਾ ਤਾਂ ਉਹ ਸੁਰੰਗ ਪੁੱਟ ਕੇ ਫਰਾਰ ਹੋ ਸਕਦੇ ਸੀ। ਚੌਂਕੀ ਤਾਜਪੁਰ ਦੇ ਇੰਚਾਰਜ ਏਐਸਆਈ ਜਨਕਰਾਜ ਨੇ ਦੱਸਿਆ ਕਿ ਦੋਵੇਂ ਮੁਲਜ਼ਮਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛ ਪੜਤਾਲ ਕੀਤੀ ਜਾਏਗੀ। ਤਾਂ ਕਹਿ ਲਈਏ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਵੱਲੋਂ ਅਜਿਹੀਆਂ ਹਰਕਤਾਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜੇਕਰ ਪ੍ਰਸ਼ਾਸਨ, ਜੇਲ੍ਹ ਪ੍ਰਸ਼ਾਸਨ ਧਿਆਨ ਨਾ ਦੇਵੇ ਤਾਂ ਕੋਈ ਵੱਡਾ ਕਾਂਡ ਵੀ ਹੋ ਸਕਦਾ ਹੈ। ਜਿਵੇਂ ਜੇਲ੍ਹਾਂ ਵਿੱਚੋਂ ਮੋਬਾਈਲ ਫੋਨ ਬਰਾਮਦ ਹੋਣ ਦੀ ਗੱਲ ਹੁੰਦੀ ਹੈ, ਨਸ਼ਾ ਬਰਾਮਦ ਹੋਣ ਦੀ ਗੱਲ ਹੁੰਦੀ ਹੈ ਤੇ ਕਿਤੇ ਨਾ ਕਿਤੇ ਕੈਦੀਆਂ ਹ.ਵਾ.ਲਾ.ਤੀਆਂ ਵੱਲੋਂ ਅਜਿਹੀਆਂ ਹਰਕਤਾਂ ਵੀ ਕੀਤੀਆਂ ਜਾਂਦੀਆਂ ਨੇ ਕਿ ਉਹ ਜੇਲ੍ਹ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਭੱਜ ਜਾਣ। ਜੇਕਰ ਇਹ ਦੋਵੇਂ ਕੈਦੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਜਿਹੜੀ, ਮਾਫ ਕਰਨਾ, ਹ.ਵਾ.ਲਾ.ਤੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਜੇਲ੍ਹ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਜੇ ਪ੍ਰਸ਼ਾਸਨ ਨੂੰ ਪਤਾ ਨਾ ਲੱਗਦਾ, ਜੇ ਜੇਲ੍ਹ ਪ੍ਰਸ਼ਾਸਨ ਸਮੇਂ ਤੇ ਧਿਆਨ ਨਾ ਦਿੰਦਾ ਤਾਂ ਹੋ ਸਕਦਾ ਕਿ ਇਹ ਸੁਰੰਗ ਪੱਟ ਕੇ ਕਿਧਰੇ ਨਿਕਲ ਜਾਂਦੇ, ਕਿਉਂਕਿ ਇਹ ਕੈਦੀ ਵੀ ਨਹੀਂ ਜਿਨ੍ਹਾਂ ਨੂੰ ਕਿ ਸਜ਼ਾ ਸੁਣਾਈ ਹੋਵੇ, ਹਾਲਾਂਕਿ ਹਵਾਲਾਤੀ ਨੇ, ਕਿਉਂਕਿ ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ ਉਦੋਂ ਤੱਕ ਇਹਨਾਂ ਨੂੰ ਜੇਲ੍ਹ ਦੇ ਵਿੱਚ ਰਹਿਣਾ ਪੈਣਾ ਹੈ। ਪਰ ਹ.ਵਾ.ਲਾ.ਤੀਆਂ ਵੱਲੋਂ ਹੀ ਅਜਿਹੀਆਂ ਅਜਿਹੀ ਵਾਰਦਾਤ ਨੂੰ ਕਿਉਂ ਅੰਜਾਮ ਦਿੱਤਾ ਗਿਆ? ਕਿਉਂਕਿ ਹ.ਵਾ.ਲਾ.ਤੀਆਂ ਦੇ ਵਿੱਚ ਤਾਂ ਉਹ ਲੋਕ ਆਉਂਦੇ ਨੇ ਜਿਨ੍ਹਾਂ ਨੂੰ ਅਦਾਲਤ ਦੇ ਵੱਲੋਂ ਕੋਈ ਸਜ਼ਾ ਨਹੀਂ ਸੁਣਾਈ ਜਾਂਦੀ, ਬਲਕਿ ਉਹਨਾਂ ਤੇ ਕੇਸ ਟ੍ਰਾਇਲ ਚੱਲ ਰਿਹਾ ਹੁੰਦਾ ਹੈ ਅਤੇ ਜ਼ਮਾਨਤ ਹੈ ਜਿਹੜੀ ਉਹ ਨਾ ਹੋਣ ਕਰਕੇ ਇਹ ਭੱਜਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰ ਰਹੇ ਸੀਗੇ ਤੇ ਮੌਕੇ ਤੇ ਜਿਹੜਾ ਇਹ ਮਾਮਲੇ ਦਾ ਭਾਂਡਾ ਭੰਨਿਆ ਗਿਆ। ਬਲਕਿ ਹੁਣ ਜਿਹੜੀ ਪੁੱਛ ਪੜਤਾਲ ਕੀਤੀ ਜਾਣੀ ਆ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁਲਿਸ ਵੱਲੋਂ, ਉਸ ਦੇ ਵਿੱਚ ਖੁਲਾਸੇ ਕਰਨਗੇ ਕਿ ਵੱਡਾ ਕਾਰਨ ਕੀ ਸੀਗਾ, ਜੇਲ੍ਹ ਤੋਂ ਭੱਜਣਾ ਕਿਉਂ ਚਾਹੁੰਦੇ ਸੀ, ਇਹਨਾਂ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਹੈ, ਕਿਸੇ ਹੋਰ ਵੀ ਕੈਦੀਆਂ ਨੂੰ ਭਜਾਉਣਾ ਚਾਹੁੰਦੇ ਸੀ ਜਾਂ ਫਿਰ ਇਹ ਆਪ ਹੀ ਉੱਥੋਂ ਫਰਾਰ ਹੋਣਾ ਚਾਹੁੰਦੇ ਸੀ। ਇਹ ਪੂਰੇ ਮਾਮਲੇ ਦਾ ਜਿਹੜਾ ਖੁਲਾਸਾ ਹੈ ਉਹ ਰਿਮਾਂਡ ਤੋਂ ਬਾਅਦ ਹੋਊਗਾ, ਜਦੋਂ ਪੁਲਿਸ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛ ਪੜਤਾਲ ਕਰੇਗੀ। ਪਰ ਸਵਾਲ ਜ਼ਰੂਰ ਨੇ ਕਿ ਜੇਲ੍ਹਾਂ ਦੇ ਅੰਦਰ ਵੀ ਜਿਹੜੇ ਹਵਾਲਾਤੀ ਨੇ ਜਾਂ ਕੈਦੀ ਨੇ, ਉਹ ਵੀ ਕਿਤੇ ਨਾ ਕਿਤੇ ਅਜਿਹੀਆਂ ਹਰਕਤਾਂ ਕਰਦੇ ਨੇ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਦਾ ਦੀਆਂ ਪੋਲਾਂ ਖੋਲਦਾ ਮਾਮਲਾ ਨਜ਼ਰ ਆਉਂਦਾ। ਜੁੜੇ ਰਹੋ nidarpunjabimedia ਨਾਲ। ਧੰਨਵਾਦ।